ਤੇ ਇਹਨੂੰ ਜਦੋਂ ਪੁੱਛਿਆ, ਕਹਿੰਦਾ ਨਹੀਂ, ਘਰ ਨਹੀਂ ਛੱਡ ਕੇ ਜਾਣ ਨੂੰ ਦਿਲ ਕਰਦਾ। ਤੇ ਉਦਾਂ ਹੁਣ ਰਾਤ ਨੂੰ ਜਦੋਂ ਸੌਣਾ ਹੈ, ਡਰ ਨਹੀਂ ਲੱਗਦਾ ਕਿ ਆ ਬਾਲੇ ਉੱਪਰ ਡਿੱਗ ਨਾ ਪੈਣ?
ਡਰ ਤੇ ਲੱਗਦਾ, ਮੈਂ ਉੱਠੇ ਰਹਿਣਾ ਸੀ, ਜਾਗਦੇ ਰਹਿਣਾ।
ਹੂੰ ਜਾਗਦੇ ਰਹਿਣਾ?
ਹਾਂਜੀ।
ਸੌਣਾ ਨਹੀਂ ਹੈ?
ਨਹੀਂ।
ਕਿਉਂ?
ਉੱਦਾਂ ਹੀ ਡਰ ਜਿਹਾ ਲੱਗਦਾ। ਨਹੀਂ, ਘਰ ਛੱਡਣ ਨੂੰ ਜੀਅ ਨਹੀਂ ਕਰਦਾ।
ਅੱਛਾ, ਜੀ ਨਹੀਂ ਕਰਦਾ।
ਹਾਂਜੀ।
ਬਿਆਸ ਦਰਿਆ ਦਾ ਜਦੋਂ ਬੰਨ ਟੁੱਟਾ ਤਾਂ ਇਹ ਸਾਰਾ ਪਾਣੀ ਜਿਹੜਾ ਇੱਧਰ ਚੜ ਗਿਆ ਔਰ ਅਜੇ ਵੀ ਇੱਥੇ ਪੰਜ ਤੋਂ ਛੇ ਛੇ ਸੱਤ ਸੱਤ ਫੁੱਟ ਪਾਣੀ ਚੜਿਆ। ਔਰ ਜਿਹੜੇ ਮੈਂ ਘਰ ਦੇ ਵਿੱਚ ਮੌਜੂਦ ਹਾਂ, ਇੱਧਰ ਆ ਡੰਗਰਾਂ ਵਾਲਾ ਵਾੜਾ ਸੀਗਾ, ਉਹ ਵੀ ਸਾਰਾ ਬਹਿ ਗਿਆ ਇੱਕ ਪਾਸੇ ਤੋਂ। ਮੈਂ ਕੈਮਰਾਮੈਨ ਨੂੰ ਕਹੂੰਗਾ ਗਾਰ ਦਿਖਾ ਦੇਵੇ ਕਿ ਗਾਰ ਕਿੰਨੀ ਕਿੰਨੀ ਹੈ। ਦੋ ਦੋ ਤਿੰਨ ਤਿੰਨ ਫੁੱਟ ਤੱਕ ਇਹ ਗਾਰ ਜਿਹੜੀ ਆ ਇਸ ਪਾਣੀ ਦੇ ਨਾਲ ਚੜ ਕੇ ਜਿਹੜੀ ਹੈ ਉਹ ਘਰ ਦੇ ਵਿੱਚ ਆਈ ਆ। ਆ ਬਾਥਰੂਮ ਜਿਹੜੇ ਇਹ ਵੀ ਬਹਿ ਚੁੱਕੇ ਆ।
ਦੁੱਖ ਤੇ ਲੱਗਦਾ, ਹੁਣ ਮਜਬੂਰੀ ਪਿੱਛੇ ਰਹਿੰਦੇ ਪਏ ਆ।
ਹੂੰ
ਹਾਂਜੀ, ਕਿੱਥੇ ਜਾਈਏ ਫਿਰ, ਤੁਹਾਨੂੰ ਪਤਾ ਹੀ ਹੈ।
Jagbani ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਲਗਾਤਾਰ ਹੜ੍ਹਾਂ ਦੀ ਕਵਰੇਜ ਵੀ ਦਿਖਾ ਰਹੇ ਹਾਂ ਔਰ ਜੋ ਹੜ੍ਹਾਂ ਨੇ ਮਾਰ ਆਮ ਲੋਕਾਂ ਨੂੰ, ਗਰੀਬ ਪਰਿਵਾਰਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਮਾਰ ਮਾਰੀ ਆ, ਉਹ ਵੀ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਸ ਘਰ ਦੇ ਵਿੱਚ ਮੌਜੂਦ ਹਾਂ। ਇੱਧਰ ਨਾਲ ਹੀ ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਪਾਣੀ ਹੀ ਪਾਣੀ ਚਾਰੇ ਪਾਸੇ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਹੈ ਪਾਣੀ ਹੀ ਪਾਣੀ ਤੁਹਾਨੂੰ ਦਿਖਾਈ ਦੇਵੇਗਾ। ਔਰ ਆਹ ਜਿਹੜੇ ਘਰ ਨੇ ਇਹਨਾਂ ਤੋਂ ਪਰਲੇ ਪਾਸੇ ਜਿਹੜਾ ਆ ਬਿਆਸ ਦਰਿਆ ਦਾ ਬੰਨ ਹੈ। ਬਿਆਸ ਦਰਿਆ ਦਾ ਜਦੋਂ ਬੰਨ ਟੁੱਟਾ ਤਾਂ ਇਹ ਸਾਰਾ ਪਾਣੀ ਜਿਹੜਾ ਇੱਧਰ ਚੜ ਗਿਆ ਔਰ ਅਜੇ ਵੀ ਇੱਥੇ ਪੰਜ ਤੋਂ ਛੇ ਛੇ ਸੱਤ ਸੱਤ ਫੁੱਟ ਪਾਣੀ ਚੜਿਆ। ਔਰ ਜਿਹੜੇ ਮੈਂ ਘਰ ਦੇ ਵਿੱਚ ਮੌਜੂਦ ਹਾਂ, ਇੱਧਰ ਆ ਡੰਗਰਾਂ ਵਾਲਾ ਵਾੜਾ ਸੀਗਾ, ਉਹ ਵੀ ਸਾਰਾ ਬਹਿ ਗਿਆ ਇੱਕ ਪਾਸੇ ਤੋਂ। ਛੱਤ ਜਿਹੜੀ ਆ ਕਾਨਿਆਂ ਕੂਨਿਆਂ ਵਾਲੀ, ਮੀਂਹ ਲਗਾਤਾਰ ਪੈਂਦਾ ਰਿਹਾ, ਇਹ ਵੀ ਡਿੱਗ ਗਈ। ਔਰ ਆ ਗਾਰ ਦੇਖ ਲਓ, ਮੈਂ ਕੈਮਰਾਮੈਨ ਨੂੰ ਕਹੂੰਗਾ ਗਾਰ ਦਿਖਾ ਦੇਵੇ ਕਿ ਗਾਰ ਕਿੰਨੀ ਕਿੰਨੀ ਹੈ। ਦੋ ਦੋ ਤਿੰਨ ਤਿੰਨ ਫੁੱਟ ਤੱਕ ਇਹ ਗਾਰ ਜਿਹੜੀ ਆ ਇਸ ਪਾਣੀ ਦੇ ਨਾਲ ਚੜ ਕੇ ਜਿਹੜੀ ਹੈ ਉਹ ਘਰ ਦੇ ਵਿੱਚ ਆਈ ਆ। ਆ ਬਾਥਰੂਮ ਜਿਹੜੇ ਇਹ ਵੀ ਬਹਿ ਚੁੱਕੇ ਆ। ਸੋ ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾ ਰਹੇ ਆ ਕਿ ਆਹ ਦੇਖ ਲਓ ਹੜ੍ਹਾਂ ਦੀ ਕਿੰਨੀ ਮਾਰ ਪਈ ਹੈ ਤੇ ਕੀ ਬਣਿਆ। ਜਿਨ੍ਹਾਂ ਦਾ ਘਰ ਹੈ, ਬਾਲਿਆਂ ਵਾਲੀ ਛੱਤ ਹੈ, ਸਮਾਨ ਸਾਰਾ ਬਾਹਰ ਕੱਢ ਕੇ ਰੱਖਿਆ ਹੋਇਆ ਹੈ। ਬਾਲਿਆਂ ਵਾਲੀਆਂ ਛੱਤਾਂ ਚੋਰੀਆਂ ਹੀ, ਕਿਉਂਕਿ ਲਗਾਤਾਰ ਮੀਂਹ ਪਿਆ, ਤਰਪਾਲ ਪਾਈ ਹੈ ਤੇ ਪਰਿਵਾਰ ਆਪਣਾ ਇਦਾਂ ਗੁਜ਼ਾਰਾ ਜਿਹੜਾ ਉਹ ਕਰ ਰਿਹਾ। ਇਹ ਭੈਣ ਹੁਣੀ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦੇ ਵਿੱਚ ਇਹਨਾਂ ਦਾ ਇੱਕ ਬੇਟਾ ਹੈ ਔਰ ਬੜੀ ਮੁਸ਼ਕਲ ਹੈ ਹਾਲਾਤ ਇਹਨਾਂ ਦੇ, ਕਿਉਂਕਿ ਹੁਣ ਜਦੋਂ ਹੜ੍ਹਾਂ ਦੀ ਮਾਰ ਵੱਜਦੀ ਹੈ ਤਾਂ ਆਹ ਤਸਵੀਰ ਦਿਖਾ ਰਹੇ ਹਾਂ, ਤਰਪਾਲ ਪਈ ਹੈ। ਇੱਕ ਵਾਰੀ ਅੰਦਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਫਿਰ ਭੈਣ ਹੁਣਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਸਮਾਨ ਅਜੇ ਵੀ ਪਾਣੀ ਹੈ। ਭੈਣ ਕਹਿੰਦੀ ਕਿ ਪਾਣੀ ਅਸੀਂ ਕੱਢ ਕੇ ਹਟੇ ਹਾਂ ਅਜੇ ਵੀ ਪਾਣੀ ਹੈ ਔਰ ਆਹ ਦੇਖ ਲਓ, ਤਰਪਾਲਾਂ ਪਾਈਆਂ ਨੇ ਉੱਪਰ, ਸਮਾਨ ਜਿਹੜਾ ਉਹ ਮੰਜਿਆਂ ਦੇ ਉੱਪਰ ਕੱਢ ਕੇ ਰੱਖਿਆ ਹੈ। ਬਾਲਿਆਂ ਵਾਲੀਆਂ ਛੱਤਾਂ ਨੇ, ਲਗਾਤਾਰ ਚੋਰੀਆਂ ਹੀ, ਮੀਂਹ ਵੀ ਨਹੀਂ ਬੰਦ ਹੋਇਆ, ਪਾਣੀ ਜਿਹੜਾ ਅੰਦਰੋਂ ਕੱਢਿਆ। ਸੋ ਇਹ ਤ- ਤਿੰਨ ਕੁ ਕਮਰੇ ਨੇ ਛੋਟੇ ਜਿਹੇ, ਉਹਦੇ ਵਿੱਚ ਵੀ ਤਰੇੜਾਂ ਆਈਆਂ ਨੇ, ਬਾਲਿਆਂ ਵਾਲੀਆਂ ਛੱਤਾਂ ਨੇ ਔਰ ਇੱਥੋਂ ਤੁਸੀਂ ਇਹ ਅੰਦਾਜ਼ਾ ਜਿਹੜਾ ਉਹ ਲਗਾ ਹੀ ਸਕਦੇ ਹੋ। ਆਹ ਵੀ ਮੈਂ ਇੱਕ ਵਾਰੀ ਕਹੂੰਗਾ ਦਿਖਾ ਦਿਓ ਕਿ ਕਿਵੇਂ ਕੁਰਸੀਆਂ ਤੇ ਲੀੜਾ ਬਿਸਤਰਾ ਭਿੱਜਣ ਦੇ ਡਰ ਤੋਂ ਰੱਖਿਆ ਔਰ ਇੱਧਰ ਵੀ ਬਾਲਿਆਂ ਵਾਲੀ ਛੱਤ ਹੈ ਔਰ ਆ ਮੈਨੂੰ ਲੱਗਦਾ ਇੱਧਰ ਰਸੋਈ ਦਾ ਸਮਾਨ ਹੈ, ਕਿਉਂਕਿ ਖਾਣਾ ਤਾਂ ਹੈਗਾ ਹੀ ਆ, ਹੁਣ ਜਿੰਨੀ ਮਾਰ ਵੱਜ ਗਈ ਹੈ ਢਿੱਡ ਤਾਂ ਭਰਨਾ ਹੀ ਕੁਝ ਨਾ ਕੁਝ। ਇਹਦੇ ਤੇ ਵੀ ਬਾਲੇ ਨੇ। ਸੋ ਕੁੱਲ ਮਿਲਾ ਕੇ ਕਹੀਏ ਕਿ ਹੜ੍ਹਾਂ ਦੀ ਮਾਰ ਜਿਹੜੀ ਆ ਉਹ ਲੋਕਾਂ ਨੂੰ ਵੱਜੀ ਆ, ਹਾਲਾਤ ਬਹੁਤ ਬੁਰੇ ਹੋਏ ਨੇ। ਹੁਣ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਅ, ਕਿਵੇਂ ਦੇ ਹਾਲਾਤ ਸੀਗੇ ਜਦੋਂ ਹੜ੍ਹਾਂ ਦਾ ਪਾਣੀ ਸੀਗਾ, ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਸੰਭਾਲਿਆ। ਬੱਚੇ ਆ ਛੋਟੇ ਘਰ ਦੇ ਵਿੱਚ। ਭੈਣ, ਕੀ ਨਾਮ ਹੈ?
ਮਨਜੀਤ ਕੌਰ।
ਮਨਜੀਤ ਕੌਰ।
ਹਾਂਜੀ।
ਤੇ ਇਹ ਜਦੋਂ ਪਾਣੀ ਆਇਆ, ਤੁਹਾਡੇ ਬਿਲਕੁਲ ਲਾਗੇ ਹੀ ਬੰਨ ਹੈ, ਤੇ ਕਿੰਨਾ ਮੁਸ਼ਕਲ ਸੀਗਾ, ਸਮਾਨ ਵੀ ਨਹੀਂ ਚੁੱਕਿਆ ਗਿਆ ਹੋਣਾ ਕਿਉਂਕਿ ਬਿਲਕੁਲ ਨਜ਼ਦੀਕ ਬੰਨ ਹੈ।
ਹਾਂਜੀ, ਬੜੀ ਮੁਸ਼ਕਲ ਹੈਗੀ ਸੀ, ਬੜੀ ਮੁਸ਼ਕਲ ਇੱਥੋਂ ਨਿਕਲੇ ਗਏ ਆ।
ਹੂੰ ਹੂੰ ਤੇ ਸਮਾਨ ਸਾਰਾ ਤੁਸੀਂ ਦੱਸਣ ਦੇ ਕਿ ਅੱਧਾ ਕੁ ਤੇ ਰੁੜ ਗਿਆ ਪਾਣੀ 'ਚ।
ਹਾਂਜੀ। ਰੁੜ ਗਿਆ, ਮੰਜੇ ਮੁੰਜੇ ਤੁਸੀਂ ਵੇਖਦੇ ਪਏ ਹੋ ਤੇ ਕੁਛ ਘਰ ਦੇ ਹਾਲ ਹਾਲਾਤ ਵੇਖਦੇ ਪਏ ਹੋ।
ਹੂੰ ਹੂੰ ਬਾਲਿਆਂ ਵਾਲੀਆਂ ਛੱਤਾਂ ਨੇ, ਚੋ ਚੋਂਦੀਆਂ ਸੀਗੀਆਂ ਪੂਰੀਆਂ?
ਹਾਂਜੀ। ਚੋਂਦੀਆਂ, ਹਾਂ, ਚੋਂਦੀਆਂ, ਪੂ- ਪੂਰਾ ਹੀ ਹਾਲ ਹੈਗਾ, ਤੁਸੀਂ ਵੇਖਦੇ ਪਏ ਹੋ। ਹਾਂਜੀ।
ਹੂੰ ਕਿੰਨਾ ਕੁ ਨੁਕਸਾਨ, ਕਿੰਨੇ ਕੁ ਪ- ਜ਼ਮੀਨ ਆਪਣੀ ਹੈਗੀ ਹੈ?
ਜ਼ਮੀਨ ਤੇ ਹੈਗੀ, ਉਹ ਵੀ ਵਾਹੁੰਦੇ ਨੇ ਤੇ ਥੋੜਾ ਬਹੁਤਾ ਹੀ ਝੋਨਾ ਕਣਕ ਪਾਈ ਹੈ।
ਹੂੰ
ਕਣਕ ਤੇ ਚਲੋ ਮਾਰੀ ਜਾਂਦੀ ਹਰ ਸਾਲ ਦਾ ਸਾਲ ਹੀ।
ਹੂੰ ਉਹ ਕਹਿੰਦੇ ਕਿ ਤੇਈ ਚ ਵੀ ਜਦੋਂ ਪਾਣੀ ਆਇਆ ਤੇ ਉਦੋਂ ਉਹ ਵੀ ਫਸਲ ਮਾਰੀ ਗਈ, ਤੇ ਹੁਣ ਆਹ ਝੋਨਾ ਹੀ ਲਾਇਆ ਸੀਗਾ, ਉਹ ਵੀ ਮਾਰੀ ਗਈ।
ਹਾਂਜੀ। ਹਾਂ ਹਾਂ, ਹਾਂਜੀ, ਸਾਰਾ ਕੁਛ ਹੀ ਮਾਰ ਗਿਆ।
ਹੂੰ ਹੂੰ ਕਿੰਨੇ ਕੁ ਉਦਾਂ ਜ਼ਮੀਨ ਸੀਗੀ?
ਜ਼ਮੀਨ ਹੈਗੀ ਸੀ ਚਾਰ।
ਚਾਰ ਕਿੱਲੇ, ਤੇ ਉਹ ਫਸਲ ਸਾਰੀ ਬਰਬਾਦ ਹੋ ਗਈ।
ਹਾਂਜੀ।
ਹੂੰ ਫਿਰ ਹੋਰ ਗੁਜ਼ਾਰਾ ਕਿੱਦਾਂ ਕਰਦੇ ਹੋ ਇਹ ਤੋਂ, ਵਾਹੀ ਜੋਤੀ ਤੋਂ ਹੀ?
ਬੜੀ ਮੁਸ਼ਕਲ ਗੁਜ਼ਾਰਾ ਕਰਦੇ ਪਏ ਆ। ਹਾਂਜੀ।
ਹੂੰ ਜਦੋਂ ਆ ਸਮਾਨ ਬਾਹਰ ਪਿਆ, ਬ- ਤਰਪਾਲ ਦੇ ਥੱਲੇ ਰਹਿੰਦੇ ਹੋ, ਤਾਂ ਜਦੋਂ ਇਹ ਚੀਜ਼ਾਂ ਦੇਖਦੇ ਹੋ, ਛੋਟਾ ਬੱਚਾ ਵੀ ਹੈ, ਤਾਂ ਉਹ ਕਿੰਨਾ ਕੁ ਦੁੱਖ ਲੱਗਦਾ ਮਨ ਨੂੰ?
ਹਾਂਜੀ। ਦੁੱਖ ਤੇ ਲੱਗਦਾ, ਹੁਣ ਮਜਬੂਰੀ ਪਿੱਛੇ ਰਹਿੰਦੇ ਪਏ ਆ।
ਹੂੰ
ਹਾਂਜੀ, ਕਿੱਥੇ ਜਾਈਏ ਫਿਰ, ਤੁਹਾਨੂੰ ਪਤਾ ਹੀ ਹੈ।
ਬੱਚੇ ਨਹੀਂ ਆਂਦੇ ਕਿ ਕਿਤੇ ਹੋਰ ਥਾਂ ਚੱਲਦੇ, ਇੱਥੇ ਪਾਣੀ ਆ ਜਾਂਦਾ ਹੈ, ਛੋਟੇ ਛੋਟੇ ਬੱਚੇ?
ਤੁਹਾਨੂੰ ਪਤਾ ਹੁਣ ਪੈਸੇ ਦੀ ਗੱਲ ਵੇ, ਪੈਸੇ ਹੋਣ ਤੇ ਚਲੋ ਥੋੜਾ ਬਹੁਤਾ ਅਸੀਂ ਬਾਹਰ ਲੈ ਲਈਏ ਜਗ੍ਹਾ, ਪੈਸੇ ਨਹੀਂ ਹੈਗੇ।
ਹੂੰ
ਜੋ ਕੁਛ ਹੈਗਾ ਸੀ ਜੋ ਰੁੜ ਉੜ ਗਿਆ ਥੋੜਾ ਬਹੁਤਾ।
ਹੂੰ
ਹਾਂਜੀ।
ਇਹ ਬਾਕੀ ਆ ਸਮਾਨ ਕੋਈ ਚੱਲਿਆ ਚੁੱਲਿਆ ਚੱਲਦਾ ਕਿ ਨਹੀਂ? ਫਰਿੱਜ ਫਰੁੱਜ ਵਗੈਰਾ ਪਾਣੀ ਦੇ ਵਿੱਚ ਇਹ ਵੀ ਕਹਿੰਦੇ ਰਹੀਆਂ।
ਇਹ ਉਹ ਫਰਿੱਜ ਜਿਹੜੀ ਬੂਹਾ ਲੱਥ ਜਾਂਦਾ ਜੀ, ਟੁੱਟੇ ਪਿਆ ਸਾਰਾ ਸਮਾਨ ਤੇ।
ਹੂੰ। ਆਹ ਤਰਪਾਲਾਂ ਵਗੈਰਾ ਦੇ ਕੇ ਗਿਆ ਜਿਹੜੇ ਸੇਵਾ ਕਰਦੇ ਹੋ?
ਉਹਨਾਂ ਨੇ ਦਿੱਤੀਆਂ ਤਰਪਾਲਾਂ, ਵਿਚਾਰਿਆਂ ਸੇਵਾ ਕੀਤੀ, ਸੌਦਾ ਵੀ ਦਿੱਤਾ ਹੈ।
ਆਹ ਸਮਾਨ ਵਗੈਰਾ ਤੁਸੀਂ ਢੱਕਿਆ।
ਹਾਂਜੀ ਹਾਂਜੀ।
ਉਦਾਂ ਇਹ ਰਸੋਈ ਸੀਗੀ ਇੱਧਰ ਵਾਲੀ?
ਇੱਥੇ ਰੱਖਿਆ ਸੀ ਅਸੀਂ ਸਮਾਨ, ਰੋਟੀ ਪਾਣੀ ਬਣਾਉਂਦੇ ਹੁੰਦੇ ਸੀ।
ਹੂੰ।
ਤੇ ਉਹ ਫਿਰ ਛੱਤ ਚੋਈ ਜਾਂਦੀ ਪਈ, ਫਿਰ ਉੱਧਰ ਚਲ ਗਏ।
ਹੂੰ।
ਹਾਂਜੀ।
ਆ ਹੁਣ ਪਾਇਆ ਸੀ ਕਮਰਾ ਨਵਾਂ?
ਇਹ ਸਾਲ ਹੋਇਆ ਪਾਏ ਨੂੰ, ਹਾਂਜੀ।
ਅੱਛਾ। ਇਹਦੇ ਤੇ ਵੀ ਬਾਲ, ਇਹ ਵੀ ਤਾਂ ਚੋਣ ਲੱਗ ਪੈਣਾ, ਇਹ ਤਾਂ ਬਾਲਿਆਂ ਵਾਲਾ ਹੀ ਹੈ ਵੀ ਹਨਾ।
ਇਹ ਵੀ ਚੋਂਦਾ, ਉਹ ਵੀ ਤੇ ਸਾਰੇ ਚੋਂਦੇ ਜੇ ਨਾ ਬਾਹਰ ਬਾਹਰ ਬੈਠਾ ਜਾਂਦਾ ਨਾ ਅੰਦਰ ਬੈਠੇ, ਡਰਦੇ ਮਾਰੇ ਵੀ ਛੱਤ ਨਾ ਡਿੱਗ ਜੇ ਕਿਤੇ ਬੱਚਿਆਂ ਉੱਤੇ ਜਾਂ ਸਾਡੇ ਉੱਤੇ।
ਹੂੰ। ਡਰ ਲੱਗਦਾ ਜਦੋਂ ਸੌਂਦੇ ਹੋ ਰਾਤ? ਬਾਹਰ ਹੀ ਸੌਂਦੇ ਹੋ?
ਬਾਹਰ ਸੌਂਦੇ, ਅੰਦਰ ਨਹੀਂ ਸੌਂਦੇ ਅਸੀਂ।
ਹੂੰ।
ਹਾਂਜੀ ਹਾਂਜੀ।
ਠੀਕ ਹੈ। ਤਾਂ ਇਹ ਛੋਟੇ ਦਾ ਘਰ ਹੈ। ਕੀ ਕੀ ਨਾਂ ਕੀ ਹੈ?
ਮਨਜੋਤ ਸਿੰਘ।
ਮਨਜੋਤ।
ਹਾਂਜੀ।
ਇਹ ਹੈ ਘਰ ਤੇਰਾ?
ਹਾਂਜੀ।
ਤੇ ਇਹਨੂੰ ਜਦੋਂ ਪੁੱਛਿਆ, ਕਹਿੰਦਾ ਨਹੀਂ, ਘਰ ਨਹੀਂ ਛੱਡ ਕੇ ਜਾਣ ਨੂੰ ਦਿਲ ਕਰਦਾ। ਤੇ ਉਦਾਂ ਹੁਣ ਰਾਤ ਨੂੰ ਜਦੋਂ ਸੌਣਾ ਹੈ, ਡਰ ਨਹੀਂ ਲੱਗਦਾ ਕਿ ਆ ਬਾਲੇ ਉੱਪਰ ਡਿੱਗ ਨਾ ਪੈਣ?
ਡਰ ਤੇ ਲੱਗਦਾ, ਮੈਂ ਉੱਠੇ ਰਹਿਣਾ ਸੀ, ਜਾਗਦੇ ਰਹਿਣਾ।
ਹੂੰ। ਜਾਗਦੇ ਰਹਿਣਾ?
ਹਾਂਜੀ।
ਸੌਣਾ ਨਹੀਂ ਹੈ?
ਨਹੀਂ।
ਕਿਉਂ?
ਉੱਦਾਂ ਹੀ ਡਰ ਜਿਹਾ ਲੱਗਦਾ।
ਅੱਛਾ, ਡਰ ਲੱਗਦਾ। ਤੇ ਫਿਰ ਤੂੰ ਚੱਲ ਜਾਣਾ ਕਿਤੇ ਵਾਂਢੇ ਹੀ ਚੱਲ ਜਾਣਾ, ਜਦੋਂ ਤੂੰ ਕਿਹਾ ਕਿ ਮੇਰੇ ਨਾਲ ਦੇ ਚੱਲ ਗਏ, ਮੈਂ ਨਹੀਂ ਗਿਆ।
ਨਹੀਂ, ਘਰ ਛੱਡਣ ਨੂੰ ਜੀਅ ਨਹੀਂ ਕਰਦਾ।
ਅੱਛਾ, ਜੀ ਨਹੀਂ ਕਰਦਾ।
ਹਾਂਜੀ।
ਫਿਰ ਇੱਥੇ ਬਾਹਰ ਹੀ ਮਤਲਬ ਮੰਜੀ ਤੇ ਪੈ ਜਾਣਾ ਹੈ, ਜਾਗਦਾ ਰਹਿਣਾ ਉਦਾਂ?
ਹਾਂਜੀ।
ਹੂੰ। ਤੇ ਪਾਪਾ ਦੇ ਨਾਲ ਗੱਲਬਾਤ ਕਰਦਾ ਕਿ ਹੁਣ ਆ ਬੜਾ ਬੁਰਾ ਹੋਇਆ ਸਾਰਾ, ਕੀ ਆਨਾ ਆ ਪਾਪਾ ਨੂੰ? ਗੱਲਬਾਤ ਹੁੰਦੀ ਆ?
ਹਾਂਜੀ।
ਹੂੰ।
ਪਾਪਾ ਨੂੰ ਇਹੋ ਕਹਿਣਾ, ਪਾਪਾ ਇਹ ਪਾਣੀ ਪਾਣੀ ਕਿਦੋਂ ਦਾ ਆਇਆ ਵਾ, ਕਿਦੋਂ ਦਾ ਹੁੰਦਾ ਰਿਹਾ।
ਹੂੰ।
ਪਾਪਾ ਕਹਿੰਦਾ ਜੇ ਅਸੀਂ ਜੰਮੇ ਉਦੋਂ ਦਾ ਹੁੰਦਾ ਰਿਹਾ ਸਾਡਾ ਪਾਣੀ।
ਅੱਛਾ।
ਹਾਂਜੀ।
ਤੇ ਤੂੰ ਕਹਿਣਾ ਨਹੀਂ ਕਿ ਆਪਾਂ ਹੋਰ ਕਿਤੇ ਬਣਾ ਬਣੂ ਲਈਏ ਪਾਪਾ ਜਾਂ ਕਿੱਦਾਂ?
ਕਹਿੰਦੇ, ਪਾਪਾ ਕਹਿੰਦਾ ਨਹੀਂ, ਹੋਰ ਨਹੀਂ ਬਣਾਉਣਾ ਕਿਤੇ।
ਹੂੰ। ਹੂੰ।
ਪਾਪਾ ਕਹਿੰਦਾ ਇੱਥੇ ਰਹੋ।
ਅੱਛਾ।
ਹਾਂਜੀ।
ਉਦਣ ਤੂੰ ਕੀ ਕਰਦਾ ਸੀ ਜਿੱਦਣ ਪਾਣੀ ਆਇਆ ਸੀ?
ਉਦਣ ਉਦਣ ਕੋਠੇ ਤੇ ਹੀ ਚੜ੍ਹਦੇ।
ਅੱਛਾ।
ਹਾਂਜੀ, ਸਮਾਨ ਢੋਂਦੇ ਸੀ।
ਅੱਛਾ, ਸਮਾਨ ਸਮੂਨ ਕਰਦੇ ਤੂੰ ਵੀ ਇੱਧਰ ਲਾਂਬੇ ਕਿ ਇਹ ਨਾ ਗਿੱਲਾ ਹੋ ਜੇ?
ਕਰਦੇ ਸੀ।
ਹੂੰ।
ਉਹ ਗੁਆਂਢੀਆਂ ਘਰੇ ਰੱਖ ਲੈਂਦੇ ਆ, ਬੈੱਡ ਬੁੱਡ ਉਹਨਾਂ ਘਰੇ ਆ ਜੀ।
ਅੱਛਾ, ਉਹਨਾਂ ਘਰ ਆ।
ਹਾਂਜੀ।
ਠੀਕ ਹੈ। ਤਾਂ ਇਹ ਆ ਬਾਈ, ਬੜਾ ਦੁੱਖ ਲੱਗਦਾ ਜਦੋਂ ਇਹ ਤਾਂ ਦੇਖਦੇ ਆ ਹਾਲਾਤ, ਗੱਲਬਾਤ ਕਰਦੇ ਆ ਤਾਂ ਸੱਚੀ ਉਹ ਇੱਕ ਵਾਰੀ ਰੂਹ ਝੰਜੋੜੀ ਜਾਂਦੀ ਆ। ਆਹ ਹਾਲਾਤ ਤੁਸੀਂ ਇਸ ਘਰ ਦੇ ਦੇਖ ਹੀ ਸਕਦੇ ਹੋ, ਰਿਬ ਗੋਰੇ ਗੋੜੇ ਚੜੀ ਹੋਈ ਆ। ਆ ਦੋ ਤਿੰਨ ਕਮਰੇ ਆ ਬਾਲਿਆਂ ਵਾਲੇ, ਉਹ ਵੀ ਚੋਰੇ ਆ।
ਤੇ ਬੱਚਾ ਕਹਿੰਦਾ ਕਿ ਜਦੋਂ ਅਸੀਂ ਰਾਤ ਨੂੰ ਸੌਂਦੇ ਆ ਨਾ ਤੇ ਡਰ ਲੱਗਦਾ ਕਿ ਕਿਤੇ ਸਾਡੇ ਉੱਪਰ ਹੀ ਜਿਹੜੇ ਆ ਡਿੱਗ ਨਾ ਪੈਣ। ਇੱਧਰ ਵੀ ਦਿਖਾ ਦਿਓ, ਆ ਮਿੱਟੀ ਜੇ ਆ ਸਾਰੀ ਗਾਰ ਜਿਹੜੀ ਆਈ ਹੋਈ ਆ, ਆ ਸਾਰੀ ਗਾਰ ਆ। ਇਹ ਗਾਰ ਦਾ ਹੱਲ ਕਿਵੇਂ ਹੋਊਗਾ? ਘਰਾਂ ਦੇ ਵਿੱਚੋਂ ਹੁਣੇ ਪਾਣੀ ਨਿਕਲ ਕੇ ਹਟਿਆ ਆ, ਸਾਹਮਣੇ ਵੀ ਪਾਣੀ ਆ, ਇੱਧਰ ਵੀ ਪਾਣੀ ਦੇ ਵਿੱਚ ਘਰ ਡੁੱਬੇ ਆ। ਸੋ ਇਹ ਬਹੁਤ ਬੁਰੇ ਹਾਲਾਤ ਨੇ ਜਿਹੜੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਕਿਸੇ ਦਾ ਮਨ ਨਹੀਂ ਕਰਦਾ ਕਿ ਇਦਾਂ ਕੈਮਰੇ ਮੂਹਰੇ ਆਣ ਕੇ ਕੋਈ ਰੋਵੇ, ਪਰ ਇਹਨਾਂ ਕੋ ਕੋਈ ਹੋਰ ਕੋਈ ਚਾਰਾ ਵੀ ਜਿਹੜਾ ਉਹ ਨਹੀਂ ਬਚਿਆ। ਸੋ ਸਾਡੀ ਵੀ ਕੋਸ਼ਿਸ਼ ਹੈ ਕਿ ਨੁਕਸਾਨ ਕਿੰਨਾ ਹੋਇਆ, ਲੋਕ ਹੁਣ ਰਹਿ ਕਿੱਦਾਂ ਰਹੇ ਆ, ਤੁਹਾਨੂੰ ਉਹ ਦਿਖਾ ਦਈਏ। ਪਾਣੀ ਤਾਂ ਠੀਕ ਹੈ, ਪਰ ਹੁਣ ਦੀ ਸਥਿਤੀ ਜਿਹੜੀ ਹੈ ਨਾ, ਇੱਕ ਵਾਰੀ ਉਹ ਵੀ ਤੁਹਾਨੂੰ ਦਿਖਾਉਣੀ ਚਾਹੀਦੀ ਹੈ ਕਿ ਹੁਣ ਕਿੱਦਾਂ ਦੇ ਹਾਲਾਤ ਨੇ, ਲੋਕ ਰਹਿ ਕਿੱਦਾਂ ਰਹੇ ਨੇ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ।